ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਢੁੱਡੀਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਮੋਗਾ ਹੀ ਆ, ਨੇੜੇ ਜੈਤਵਾਲ, ਇੱਕ ਸਾਈਡ ਬੁੱਟਰ ਪਿੰਡ ਰਹਿ ਜਾਂਦਾ, ਵਿਚਾਲੇ ਪਿੰਡ ਆ ਢੁੱਡੀਕੇ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਭਾਅ ਦੀਆਂ ਤਿੰਨ ਵਹਿੜਾਂ ਵਿਖਾਉਣੀਆਂ। ਲਗਭਗ ਤੁਸੀਂ ਜਗ੍ਹਾ ਤੋਂ ਅੰਦਾਜ਼ਾ ਲਾ ਲਿਆ ਹੋਊਗਾ, ਰੈਗੂਲਰ ਵੀਡੀਓ ਬਣਾ ਰਹੇ ਆ। ਪਸ਼ੂ ਵਧੀਆ ਹੁੰਦੇ ਆ, ਕੁਆਲਿਟੀ ਵਾਲੇ ਹੁੰਦੇ ਆ, ਚੰਗੇ ਦੁੱਧ ਵਾਲੇ ਹੁੰਦੇ ਆ, ਤੇ ਮੇਨ ਗੱਲ ਹੁੰਦੀ ਭਾਅ ਦੀ। ਪਸ਼ੂ ਤਾਂ ਜਿੱਥੋਂ ਮਰਜ਼ੀ ਲੈ ਲਾ, ਸਾਰੇ ਪਾਸੇ ਹੀ ਮਿਲੀ ਜਾਂਦੇ ਆ, ਪਰ ਜੇ ਪਸ਼ੂ ਚੰਗਾ ਤੇ ਉਹਦਾ ਮੁੱਲ ਵੀ ਲੋਕੀ ਦੁੱਗਣਾ ਕਰਦੇ ਆ। ਪਰ ਪਸ਼ੂ ਚੰਗੇ ਹੋਣਗੇ, ਮੁੱਲ ਹੋਊ ਜਮਾਂ ਜਾਇਜ਼, ਜਮਾਂ ਭਾਅ ਦੀਆਂ ਤਿੰਨ ਵਹਿੜਾਂ। ਇਨਫੋਰਮੇਸ਼ਨ ਲੈ ਦੇਣਾ, ਪਸ਼ੂ ਤਾਂ ਪੰਜ ਆ, ਦੋ ਇੱਧਰ ਖੜੀਆਂ, ਜੇ ਕੋਈ ਇਹਨਾਂ ਚੋਂ ਕਿਸੇ ਦੇ ਮਨ ਲੱਗਦੀ ਇਹਨਾਂ ਚੋਂ ਵੇਖ ਲੈਣੀ, ਤਿੰਨ ਪਸ਼ੂ ਵਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ ਵੀਰੇ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਇਹ ਤੋਂ ਹੀ ਕਰ ਸ਼ੁਰੂ ਰਾਜੇ।
ਇਹ ਵੀਰੇ ਰਾਤ ਸੂਈ ਆ ਬਾਰਾਂ ਕੁ ਵਜੇ, ਅੰਦਾਜ਼ਾ ਬਾਰਾਂ ਕੁ ਵਜੇ ਸਮਝ ਸੂਈ ਆ, ਤੜਕੇ ਪੰਜ ਵਜੇ ਜੇਰ ਪਈ ਆ, ਜੇਰ ਮਗਰ ਪਈ ਆ ਜੀ।
ਹੂੰ ਹੂੰ ਦੋਸਤੋ, ਜੇਰ ਪੈ ਗਈ ਪ੍ਰੋਪਰ, ਬੱਠਲ ਜੇਰ ਦਾ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਜਿਹੜੇ ਬੰਦਾ ਆਪਾਂ ਲਈ ਨਾ, ਅੱਗੇ ਤਾਂ ਮੈਂ ਇਹ ਗੱਲ ਦੀ ਗੌਰ ਨਹੀਂ ਕਰਦਾ, ਮੈਂ ਤਾਂ ਵੀਡੀਓ ਬਣਾ ਕੇ ਲੈ ਕੇ ਜਿਹੜੇ ਬੰਦੇ ਉਹ ਕਹਿੰਦੇ ਵੀਹ ਕਿਲੋ ਅਸਲ ਚ ਹੋਇਆ ਸਾਡਾ।
ਅੱਛਾ,
ਆਪਾਂ ਜੇ ਕੋਈ ਬੰਦਾ ਕਹੂ ਨਾ ਵੀਡੀਓ ਭੇਜ ਦਾਂਗੇ, ਉਹ ਬੰਦੇ ਨੇ ਨੰਬਰ ਸਾਰਾ ਕੁਝ ਦਿੱਤਾ ਵਾ।
ਠੀਕ ਹੈ, ਸਹੀ ਆ।
ਤੇ ਚਲੋ ਵੀਹ ਨਾ ਕੋਈ ਮੰਨੇ, ਅਠਾਰਾਂ ਕਿਲੋ ਕਿਤੇ ਗਿਆ।
ਨਹੀਂ, ਲੇਵਾ ਬਹੁਤ ਆ, ਤਿਆਰੀ ਦੱਸੀ ਜਾਂਦੀ ਵੱਛੀ ਦੀ।
ਉਹ ਕਹਿੰਦਾ ਭਾਈ ਵੱਧ ਦਊਗੀ, ਵੀਹ ਕਿਲੋ ਚੋਇਆ ਸਾਡਾ, ਚੱਲ ਵੀਹ ਭਾਈ ਨਾ ਮੰਨੇ ਕੋਈ ਸਤਾਰਾਂ ਅਠਾਰਾਂ ਮੰਨ ਲੇ।
ਹੂੰ ਹੂੰ ਇਹਨਾਂ ਦਾ ਨਾਰਮਲ ਹੀ ਦੇ ਦੇਣਾ।
ਤੇ ਚਵਾਈ ਚੁਈ ਲੱਗੀ ਆ, ਠੰਡੀ ਸੀਲ ਬਰਫ ਵਰਗੀ ਆ।
ਲਓ ਜੀ, ਚਵਾਈ ਫੁੱਲ, ਮੱਛੀ ਮੋਟਰ ਵਾਲੀ ਚਵਾਈ ਆ, ਸੀਲ ਫੁੱਲ ਆ, ਚਵਾਈ ਦੀ ਓਕੇ ਆ ਜਮਾਂ, ਕੋਈ ਥਾਨੀ ਪਸਮਾਏ, ਸਿੱਧੀਆਂ ਹੀ ਧਾਰਾਂ ਮਾਰਤੀਆਂ, ਕੋਈ ਨਿਆਣਾ ਨਹੀਂ ਪਾਇਆ। ਖੜਕੇ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗੀ ਜਾਂਦਾ ਹੋਣਾ, ਸਿਆਣੇ ਕਹਿੰਦੇ ਹੁੰਦੇ ਪਿੰਡ ਦਾ ਤਾਂ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ, ਤੇ ਚਵਾਈ ਦੇ ਖੜਕੇ ਤੋਂ ਹੀ ਪਤਾ ਲੱਗ ਗਿਆ ਹੋਊਗਾ। ਮੋਟੀ ਧਾਰ ਆ, ਜੇ ਗੂਠੇ ਜਿੰਨੀ ਧਾਰ।
ਮਗਰ ਬੱਚਾ ਬਹੁਤ ਟੌਪ ਦਾ,
ਹੂੰ ਮਗਰ ਫੀਮੇਲ ਕਾਫ ਬਛੜੀ, ਬੱਚਾ ਵੀ ਨਰੋਆ। ਇੱਕ ਤਾਂ ਵੱਛੀ ਨਾ ਜਿਹਦੀ ਹੁੰਦੀ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ, ਪੂਰੀ ਵੱਡੀ ਵਹਿੜ ਤਿਆਰ ਹੋਊਗੀ।
ਉਹ ਬਾਹਲੀ ਟੌਪ ਦੀ ਆ।
ਕੱਢ ਬਾਹਰ ਨੂੰ ਰਾਜੇ। ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਚਵਾਈ ਦਾ ਤਾਂ ਖੜਕੇ ਤੋਂ ਹੀ ਪਤਾ ਲੱਗ ਜਾਂਦਾ। ਜੇ ਹੁਣ ਪਸ਼ੂ ਦੇ ਲੇਵੇ 'ਚ ਦੁੱਧ ਫੁੱਲ ਹੋਊਗਾ ਤੇ ਧਾਰ ਮੋਟੀ ਆਊ ਤੇ ਜ਼ੋਰ ਨਾ ਆਊਗੀ, ਖੜਕਾ ਫੇਰ ਹੀ ਕਰੂਗੀ। ਤੇ ਜੇ ਉਹੀ ਚੁਰਲਕ ਚੁਰਲਕ ਚਵਾਈ ਹੋਣੀ, ਫੇਰ ਖੜਕਾ ਕਾਹਦਾ ਕਰਨਾ। ਦੁੱਧ ਬਾਈ ਕਹਿੰਦਾ ਖੁੱਲਾ ਵੀਹ ਕਿੱਲੋ ਪਲੂਨ ਨੇ ਦਿੱਤਾ, ਪਿਛਲੇ ਸੂਏ ਦੀ ਇਹਦੀ ਵੀਡੀਓ ਹੈਗੀ ਆ ਦੁੱਧ ਦੀ।
ਨਾ ਨਾ ਜਿਹੜੇ ਬੰਦਾ ਆਪਾਂ ਲੈ ਕੇ ਆਇਆ ਉਹ ਮੈਂ ਉਹੀ ਵੀਡੀਓ ਬਣਾ ਲਿਆ, ਉਹ ਬਾਹਲੀਆਂ ਗਰੰਟੀਆਂ ਹੁੰਦਾ ਸੀ ਤੇ ਮੈਨੂੰ ਨਾ ਮੇਰੀ ਗਰੰਟੀ ਆ, ਮੈਂ ਕੋਈ ਵੀਡੀਓ ਅਜੇ ਤੱਕ ਬਣਾ ਲਿਆ।
ਹਾਂ, ਅੱਛਾ, ਠੀਕ ਹੈ, ਅੱਛਾ ਬੰਦੇ ਦੀ, ਸਹੀ ਆ।
ਹਾਂ
ਦੋਸਤੋ, ਜਿਹੜੇ ਘਰੋਂ ਲਈ ਆ ਬਾਈ ਕਹਿੰਦਾ ਅਗਲੇ ਦੇ ਬੰਦੇ ਦੀ ਵੀਡੀਓ ਹੈਗੀ ਆ, ਮੈਨੂੰ ਭੁਲੇਖਾ ਲੱਗ ਗਿਆ, ਬੰਦੇ ਦੀ ਵੀਡੀਓ ਹੈਗੀ। ਉਹ ਕਹਿੰਦਾ ਵੀਹ ਕਿਲੋ ਖੁੱਲਾ ਚੋਇਆ। ਯਾਰ ਵੈੜ ਬਹੁਤ ਚੰਗੀ ਆ, ਕੱਦ ਕਾਠ ਚੰਗਾ, ਲੇਵਾ ਭਾਂਡਾ ਠੋਸ ਨਿੱਗਰ ਆ, ਬਾਈ ਕਹਿੰਦਾ ਤੁਸੀਂ ਸਤਾਰਾਂ ਅਠਾਰਾਂ ਮੰਨ ਲਓ, ਜੇ ਇਹ ਵੱਛੀ ਨਾ ਦੁੱਧ ਦੇਊ ਯਾਰ ਦੇਣਾ ਕਿਹਨੇ ਆ?
ਯਾਰ ਬਾਈ ਆਪਾਂ ਬਾਹਲੀਆਂ ਗੱਲਾਂ ਨਹੀਂ ਅੱਜ ਦੀ ਸੂਈ ਆ, ਬਾਰਾਂ ਕਿਲੋ ਆਪਾਂ ਅੱਜ ਵੀ ਚਵਾ ਦਾਂਗੇ।
ਹਾਂ ਹਾਂ, ਚਲੋ ਜੀ ਲੈ।
ਗਾਂ ਛੱਡੇ ਪਰੇ ਗਾਂ
ਹਾਂ, ਤੇ ਜੇ ਅੱਜ ਹੀ ਸੂਈ ਬਾਰਾਂ ਕਿਲੋ ਬੌਲਾ ਬਾਈ ਚਵਾ ਕੇ ਦੇਣ ਦਾ।
ਤੜਕੇ ਤੜਕੇ ਗੱਪ ਮਾਰਦਾ ਕੰਮ ਨਹੀਂ, ਪੰਜ ਛੇ ਕਿਲੋ ਕੱਢਿਆ ਆਥਣੇ ਆਥਣੇ ਕੋਈ ਮਰਜ਼ੀ ਆ ਜੇ, ਪੰਜ ਛੇ ਕਿਲੋ ਚੋ ਕੇ ਵੇਖ ਲੈਦਾ।
ਲਓ ਜੀ, ਜੇ ਸਹੀ ਆ, ਤੇ ਜਦੋਂ ਅੱਜ ਦੀ ਸੂਈ ਬਾਰਾਂ ਕਿਲੋ ਬੌਲਾ ਦੇਣ ਦੀ ਹੈ ਤੇ ਗਾਰੰਟੀ ਮੇਰੀ ਆ ਵੀਹ ਕਿਲੋ ਵੱਛੀ ਕਿਵੇਂ ਨਾ ਦੁੱਧ ਦੇ। ਤੇ ਜੇ ਦੁੱਧ ਵਾਲੀ ਪੰਦਰਾਂ ਵਾਲੀ ਹੁੰਦੀ ਤੇ ਅੱਜ ਬੌਲਾ ਇਹਨੇ ਸੱਤ ਅੱਠ ਕਿਲੋ ਹੀ ਦੇਣਾ ਸੀਗਾ, ਤੇ ਇਹਨੇ ਬਾਈ ਕਹਿੰਦਾ ਬਾਰਾਂ ਕਿਲੋ ਚਵਾ ਦੂੰਗਾ ਮੈਂ, ਅੱਜ ਹੀ ਸੂਈ ਆ। ਥਣ ਵੇਖੋ ਪੂਰਾ ਮੋਟਾ ਮੋਟਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਬਾਕੀ ਆਏ ਆ ਆ ਲਗਾ ਸਿੰਗਾਂ ਵਾਲੀ ਗਰਮ ਹੋਊਗੀ ਲੈ,
ਹਾਂ ਲਓ, ਮੋਟੀ ਧਾਰ ਆ।
ਆਏ ਨਹੀਂ ਸੜਕ ਤੇ ਕਢਾ ਕੇ ਚੋਈ ਚੱਲ।
ਹਾਂ, ਜਿੱਥੇ ਮਰਜ਼ੀ ਖੜਾ ਕੇ ਚਵਾਈ ਕਰ ਲਓ, ਕੋਈ ਭੂਰ ਨਹੀਂ, ਛਿੱਟਾ ਨਹੀਂ, ਫੁੱਲ ਚੰਗੀ ਚਵਾਈ ਆ। ਤੇ ਇੱਕ ਹੋਰ ਗੱਲ ਆ, ਇਹ ਆਮ ਹੀ ਸਿਆਣੇ ਕਹਿੰਦੇ ਨੇ ਸਿੰਗਾਂ ਦੀ ਝੁੰਗੀ ਵਹਿੜ ਕਰਮ ਵਾਲੀ ਹੁੰਦੀ, ਬਿਮਾਰ ਬਮੂਰ ਠਮਾਰ ਬਹੁਤ ਘੱਟ ਹੁੰਦੀ ਆ। ਘੋਨੀ ਵੱਛੀ ਨੂੰ ਤਾਂ ਜੇ ਤਾਪ ਤੂਪ ਚੜ ਜਾਊਗਾ, ਪਤਾ ਨਹੀਂ ਰੱਬ ਵੱਲੋਂ ਕੀ ਚੱਕਰ ਆ ਕੀ ਨਹੀਂ। ਸਿੰਗਾਂ ਵਾਲੀ ਵਹਿੜ ਬਹੁਤ ਘੱਟ ਬਿਮਾਰ ਹੁੰਦੀ ਆ, ਬਹੁਤ ਘੱਟ, ਰੇਅਰ ਕੇਸ ਆ ਕੋਈ। ਹਾਲਾਂਕਿ ਸਿੰਗ ਸਾਰੀਆਂ ਵਹਿੜਾਂ ਦੇ ਹੀ ਹੁੰਦੇ ਆ।
ਉਹ ਸਿੰਗ ਤਾਂ ਆਇਆ ਨਹੀਂ ਯਾਰ ਝਾਗਾ ਜਾ ਨਹੀਂ, ਉਹ ਬੰਦਾ ਹੀ ਨਹੀਂ ਆਇਆ, ਇਹਦੇ ਪੈਰ ਹੀ ਬਣਾਉਣੇ, ਉਹ ਬੰਦਾ ਸੰਭਾਲਦਾ ਆਪਣੇ ਗੁਆਂਢੀ, ਉਹ ਆਇਆ ਨਹੀਂ, ਅੱਜ ਹੀ ਮੰਡੀ ਗਿਆ, ਉਹ ਬਣਾਇਆ ਨਾ ਲੱਗਿਆ ਆਪਣੇ।
ਹਾਂ, ਇਹਦੇ ਦਗਾਏ ਨਹੀਂ ਕਿਸੇ ਨੇ। ਹੂੰ, ਠੀਕ ਹੈ। ਹੂੰ, ਸਹੀ ਹੈ। ਲਓ ਬਾਈ ਕਹਿੰਦਾ ਸਿੰਗ ਬਣ ਗਏ ਤਾਂ ਦੋ ਦੋ ਇੰਚੀ ਹੋਰ ਉੱਡ ਜਾਣੇ। ਕਿੰਨੇ ਦੀ ਜਾਇਜ਼ ਆ ਭਾ?
ਵੀਰੇ ਮੁੱਲ ਜੇ ਘੋਨੀ ਦੀ ਅੱਸੀ ਹਜ਼ਾਰ ਦੀ ਸੀਗੀ, ਅੱਜ ਵੀਰੇ ਮੁੱਲ ਤਾਂ ਸੱਤਰ ਬਹੱਤਰ ਕਰਦੇ ਆ, ਬਾਹਠ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਹੂੰ, ਲਓ ਜੀ ਬਾਹਠ ਹਜ਼ਾਰ ਦੇ।
ਪਰ ਕਰਾਂਗੇ ਵੀਰੇ ਛੋਟ ਛੱਪਿਆ ਮਾਨਦਾਨ। ਕਈ ਭੈਣ ਭਰਾ ਮੁੜ ਕੇ ਫੋਨ ਲਾ ਕੇ ਬਈ ਦੇਣੀ ਕਿੰਨੇ ਦੀ ਆ, ਪਰ ਦੇਣ ਵਾਲਾ ਕੰਮ ਹੀ ਆਉਣਾ ਭਰਾ ਮੇਰੇ, ਇਦੋਂ ਮੰਡੀ ਦਾ ਕਿਹੜਾ ਦੂਗਾ
ਹੂੰ ਹੂੰ, ਸਹੀ ਆ। ਹੂੰ, ਮੁੱਲ ਸੱਤਰ ਪਝੱਤਰ ਜਿੰਨਾ ਮਰਜ਼ੀ ਕਰਾ ਲਓ, ਵੀਹ ਕਿਲੋ ਦੁੱਧ ਵਾਲੀ ਸੱਠ ਬਾਹਠ ਹਜ਼ਾਰ ਦੀ ਦੇਣੀ ਨਹੀਂ ਕਿਸੇ ਨੇ, ਗਾਰੰਟੀ ਆ ਮੇਰੀ। ਤੁਹਾਨੂੰ ਵੀ ਪਤਾ ਆਪਾਂ ਤਸੱਲੀਆਂ ਤਸੁੱਲੀਆਂ ਕਿਸੇ ਵੀ ਵਪਾਰੀ ਦੀਆਂ ਨਹੀਂ ਦਿੰਦੇ। ਜਿੱਥੇ ਪਸ਼ੂ ਚੰਗਾ ਹੋਵੇ ਉੱਥੇ ਫਿਰ ਕਹਿਣਾ ਵੀ ਪੈਂਦਾ। ਪੂਰੀ ਚੰਗੀ ਵੱਛੀ ਆ, ਵੀਹ ਕਿਲੋ ਖੁੱਲਾ ਦੁੱਧ ਪਿਆ ਦੇਣਾ, ਲੇਟ ਵਰਗਾ ਦੁੱਧ ਹੋਊ, ਮੱਝ ਵਰਗਾ, ਤੇ ਬਾਹਠ ਹਜ਼ਾਰ ਦੀ ਫੰਡਰ ਮੱਝ ਆਉਂਦੀ ਚੰਗੀ।
ਯਾਰ ਬਾਈ ਆਪਾਂ ਬਾਹਲੀਆਂ ਗੱਲਾਂ ਨਹੀਂ ਜਾਣਦੇ ਬਾਈ ਭਕਾਈ।
ਹਾਂ
ਉਹ ਗਾਂ ਸਿਰੇ ਵਾਲੀ ਵੇਚੀ ਹੈ ਨਾ, ਉਹਦੇ ਆਪਾਂ ਵੀਡੀਓ 'ਚ ਗਈ ਸਤਾਰਾਂ ਅਠਾਰਾਂ ਕਿਲੋ ਦਊਗੀ, ਬਾਈ ਕਿਲੋ ਚਵਾ ਕੇ ਧੂਰ ਪੜੋਤੀ ਆ।
ਹਾਂ ਹੂੰ, ਹਾਂ ਸਹੀ ਆ। ਉਧਰ ਵੀ ਆਪਾਂ ਗਾਰੰਟੀ ਵੀਡੀਓ 'ਚ ਦਿੱਤੀ ਠੋਕ ਕੇ।
ਹਾਂ ਬਾਈ ਕਿਲੋ ਚਵਾ ਕੇ ਦਿੱਤੀ ਆ ਦੋ ਟਾਈਮ ਬੰਦੇ ਨੂੰ, ਅੱਜ ਲੈ ਕੇ ਨਹੀਂ ਉਹਨਾਂ ਨੇ, ਦੋ ਟਾਈਮ ਚੋ ਕੇ ਗਏ ਆ।
ਹੂੰ, ਸਹੀ ਆ। ਦੋਸਤੋ ਪਰਸੋਂ ਵਾਲੀ ਵੀਡੀਓ 'ਚ ਸਤਾਰਾਂ ਅਠਾਰਾਂ ਕਿਹਾ ਸੀ ਤੇ ਬਾਈ ਕਿਲੋ ਬਾਈ ਕਹਿੰਦਾ ਚਵਾ ਕੇ ਦਿੱਤੀ ਆ। ਪਰਸੋਂ ਵਾਲੀ ਵੀਡੀਓ ਕੱਢ ਕੇ ਵੇਖ ਲਿਓ।
ਜਿਹੜਾ ਮਰਜ਼ੀ ਬੰਦਾ ਨੰਬਰ ਐਡਰੈਸ ਲੈ ਲੇ ਬੰਦਾ, ਆਪਾਂ ਐਡਰੈਸ ਵੀ ਦੇ ਦਾਂਗੇ।
ਹੂੰ, ਸਹੀ ਆ।
ਕਾਲੇ ਧੂਰਕੋਟਾਂ ਨੇ ਦਵਾਈ ਆ।
ਦੋਸਤੋ ਜਿੰਨੀ ਗੱਲ ਹੁੰਦੀ ਵੀਰ ਓਨੀ ਕਰਦਾ, ਤਾਂ ਹੀ ਮੈਂ ਕਿਹਾ ਕਿ ਆਪਾਂ ਗਾਰੰਟੀ ਗਰੰਟੀ ਨਹੀਂ ਕਿਸੇ ਦੀ ਦਿੰਦੇ ਹੁੰਦੇ, ਪਰ ਜਿੱਥੇ ਬਣਦੀ ਉੱਥੇ ਦੇ ਵੀ ਦੇਈਦੀ ਹੈ, ਜਿੱਥੇ ਸੋਲਾਂ ਆਨੇ ਚੀਜ਼ ਹੋਵੇ। ਦੋ ਨੰਬਰ ਆ।
ਇਹ ਵੀਰੇ ਗੱਭਣ ਦਿਨ ਲੈਂਦੀ ਆ ਪੰਜ ਸੱਤ।
ਹੂੰ, ਠੀਕ ਹੈ। ਤੇ ਜੇ ਸਿੰਗ ਨਾ ਹੁੰਦੇ ਜਿਹੜੇ ਛੋਟੇ ਛੋਟੇ ਆ ਤੇ ਵੱਛੀ ਸੱਤਰ ਪਝੱਤਰ ਹਜ਼ਾਰ ਦੀ ਸੀ। ਸਿੰਗਾਂ ਵਾਲਾ ਵੱਟਾ ਤੁਹਾਨੂੰ ਵੀ ਪਤਾ ਪੈਂਦਾ, ਮਗਰ ਘੋੜੀ ਵਰਗੀ ਵੱਛੀ ਆ, ਫੁੱਲ ਵੱਡੀ ਵਹਿੜ ਤਿਆਰ ਹੋਊ। ਤੇ ਇਹਦੇ ਸਿੰਗ ਦਗਾ ਲਿਓ, ਇਹ ਘੋਨੀ ਰਹਿ ਜੂਗੀ। ਤੇ ਜਦੋਂ ਮਾਂ ਚੰਗੇ ਦੁੱਧ ਵਾਲੀ ਆ, ਵੱਛੀ ਕੁਆਲਿਟੀ ਵਾਲਾ, ਇਹਨੇ ਵੀ ਦੁੱਧ ਚੰਗਾ ਪਿਆ ਦੇਣਾ ਆ। ਦੋ ਨੰਬਰ ਇਹ ਗੱਭਣ ਵੱਛੀ ਆ।
ਰਾਜੇ, ਕਿੰਨਾ ਕੁ ਦੁੱਧ ਪਿਆ ਜੂ ਦੋ ਨੰਬਰ?
ਦੁੱਧ ਵੀਰੇ ਪੰਦਰਾਂ ਕਿਲੋ ਸਿਆ ਮਾਲਕ ਨੇ।
ਸਮਾਂ?
ਸਮਾਂ ਵੀਰੇ ਹਫ਼ਤੇ ਦੇ ਆਸੇ ਪਾਸੇ ਲੈ ਜਾਊਗੀ।
ਲਓ ਜੀ, ਹਫਤੇ ਦੇ ਆਸੇ-ਪਾਸੇ ਲੈ ਜੂ।
ਬਣੂ ਬਣੂ ਚੰਗੀ
ਕੱਦ ਇਹਦਾ ਵੀ ਇੱਕ ਨੰਬਰ ਜਿੰਨਾ ਹੀ ਆ, ਤੇ ਜਿਹੜੇ ਪਸ਼ੂ ਦੀ ਸਲਾਹਤਾ ਹੋਵੇ ਉਹਦੀ ਦਿੱਤੀ ਜਾਂਦੀ ਹੈ।
ਕੱਦ ਵਾਲੀ ਆ ਵੈੜ, ਛੋਟੀ ਨਹੀਂ ਗੀ।
ਇਹਦਾ ਨਹੀਂ ਬਾਈ ਨੇ ਵੀਹ ਕਿਲੋ ਕਹਿਤਾ।
ਇਹਦਾ ਬਾਈ ਬੰਦੇ ਸਾਂਭੀ ਨਹੀਂ ਗੀ, ਹੋ ਸਕਦਾ ਤੇ ਵੀ ਵੀਹ ਕਿਲੋ ਦਿੰਦੀ।
ਹਾਂ ਹਾਂ ਹੂੰ ਸਮਾਂ ਕਿੰਨਾ ਪਿਆ?
ਇਹਦਾ ਤੇ ਤਰ੍ਹਾਂ ਤਰ੍ਹਾਂ ਭਰੀ ਪਿਆ, ਮੈਂ ਦਵਾਈ ਲਈ ਡਿੱਗੀ ਜਾਂਦੇ ਆ। ਉਹ ਬਾਹਲੀ ਬੇਗੌਰੀ ਕੀਤੀ ਬੰਦੇ ਨੇ। ਸਮਾਂ ਵੀਰੇ ਹਫ਼ਤੇ ਆਸੇ ਪਾਸੇ ਲੈ ਜਾਊਗੀ।
ਹਫਤੇ ਦੇ ਆਸੇ-ਪਾਸੇ ਸੂਪੂ, ਦਿਹਾੜੀ ਪਹਿਲਾਂ ਵੀ ਸੂ ਸਕਦੀ ਹੈ, ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੀ ਹੈ। ਦੂਜਾ ਸੂਆ ਵੱਛੀ, ਵੱਛੀ ਚੰਗੀ ਆ, ਕੱਦ ਪੂਰਾ, ਪਰ ਇੰਨਾ ਹੈਗਾ ਕਿ ਅਗਲੇ ਨੇ ਆ ਦੋ ਮਹੀਨੇ ਸਾਂਭੀ ਨਹੀਂ। ਜੇ ਕਿਤੇ ਦੋ ਮਹੀਨੇ ਗੱਭਣ ਤਿਆਰ ਪਸ਼ੂ ਅਗਲਾ ਸਾਂਭ ਲੈਂਦਾ, ਪਸ਼ੂ ਵਜਨ ਵਜਨ ਕਰ ਜਾਂਦਾ, ਨਾਲੇ ਤਾਂ ਦਸ ਹਜ਼ਾਰ ਪਸ਼ੂ ਮਹਿੰਗਾ ਵਿਕ ਜਾਂਦਾ, ਨਾਲੇ ਰਾਜੀ ਹੁੰਦਾ ਤੇ ਦੁੱਧ ਵਧੀਆ ਪਿਆ ਜਾਂਦਾ ਗਾਂਹ ਵਾਲੇ ਸੂਏ ਨੂੰ। ਪਰ ਉਹ ਮਾੜੀ ਗੱਲ ਆ, ਕਈ ਭੈਣ ਭਰਾ ਪਸ਼ੂ ਰੱਖ ਵੀ ਲੈਂਦੇ ਆ।
ਚਲ ਦੁੱਧ ਤਾਂ ਵੀਰੇ ਪੰਦਰਾਂ ਕਿਲੋ ਦਾ ਜੂ ਟੁੱਟਦੀ, ਪੰਦਰਾਂ ਕਿਲੋ ਦੇ ਜਾਊ, ਕੱਦ ਵਾਲੀ ਆ।
ਹਾਂ ਹੂੰ ਨਹੀਂ ਵੱਧ ਪਿਆ ਜਾਂਦੀ ਰਾਜੀ ਹੁੰਦੀ।
ਆਈ ਜਾਣੀ ਇੰਨਾ ਦੇ ਜਾਊ ਪੰਦਰਾਂ ਕਿਲੋ ਹੁਣ ਵੀ ਖਰਾ।
ਹੂੰ ਹੂੰ
ਠੀਕ ਆ, ਬਾਹਲੀ ਲੱਸੀ ਵੀ ਨਹੀਂ, ਠੀਕ ਆ, ਪਰ ਉਵੇਂ ਸਮਝ ਨਹੀਂ ਗਾ ਜਿਵੇਂ ਕੱਦ ਕਾਠ ਦੀ।
ਹਾਂ, ਜਿਵੇਂ ਇੱਕ ਨੰਬਰ ਰਾਜੀ ਹੈ ਨਾ, ਉਵੇਂ ਨਹੀਂ ਸਮੀ, ਪਰ ਪੰਦਰਾਂ ਕਿਲੋ ਹੁਣ ਵੀ ਨਾਰਮਲ ਦੁੱਧ ਪਿਆ ਜੋ ਗੋਕੇ ਵਾਸਤੇ ਯਾਰ ਪੰਦਰਾਂ ਕਿਲੋ ਦੁੱਧ ਬਾਹਲਾ ਨਹੀਂ, ਮੱਝ ਵਾਸਤੇ ਤਾਂ ਪੰਦਰਾਂ ਬਾਹਲਾ, ਕਿਉਂਕਿ ਮੱਝ ਦਾ ਨੌ ਦਸ ਕਿਲੋ ਦਿੰਦੀਆਂ ਆਮ ਨਾਰਮਲ ਘਰੇਲੂ। ਕਈ ਤਾਂ ਵੀਹ ਵੀਹ ਵਾਲੀਆਂ ਵੀ ਹੈਗੀਆਂ, ਉਦੋਂ ਬਾਹਰਲੀਆਂ ਵੀ ਉਹ ਟਾਵੇਂ ਨਾ ਗਿਆ, ਪਰ ਗਾਵਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਇਹ ਤਾਂ ਨਾਰਮਲ ਦੁੱਧ ਪਿਆਉਂਦੀਆਂ ਇਹਨਾਂ ਦਾ। ਜੇ ਅਗਲੇ ਨੇ ਦਾਣਾ ਹੀ ਮੁੱਠੀ ਨਾਲ ਪਾਉਣਾ, ਮੁੱਠੀ 'ਚ ਦੋ ਚਮਚੇ ਪਾਉਣੇ, ਤੇ ਫੇਰ ਤਾਂ ਉਹਨੇ ਦੁੱਧ ਕਾਹਦਾ ਦੇਣਾ। ਤੇ ਜੇ ਸੁਬਾਹ ਵਧੀਆ ਅਗਲਾ ਦੋ ਚਾਰ ਕਿਲੋ ਫੀਡ ਪਾਉਂਦਾ, ਸ਼ਾਮ ਨੂੰ ਦੋ ਚਾਰ ਕਿਲੋ ਫੀਡ ਪਾਉਂਦਾ, ਤੇ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ।
ਲੇਵਾ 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 ਬਹੁਤ ਸਾਫ ਆ,
ਫਿਟਿੰਗ ਵਾਲਾ ਹਵਾਨਾ ਪੂਰਾ ਫਿੱਟ ਫਿੱਟ, ਸੀਲ ਇੰਨੀ ਆ ਭਾਵੇਂ ਲੱਤਾਂ ਚੱਕੀ ਫਿਰਨ ਜਵਾਕ ਤਾਂ ਵੀ ਨਹੀਂ ਕੁਛ ਕਹਿੰਦੀ ਕਰਮਾਂ ਵਾਲੀ।
ਬਾਹਰ ਤੇ ਠੰਡੀ ਬਹੁਤ ਆ।
ਹਫਤੇ ਦੀ ਕੱਚੀ ਕਿੰਨੇ ਦੀ?
ਇਹ ਵੀਰੇ ਮੁੱਲ ਭਕਾਈ ਆ ਜਾਣਾ, ਮਰ ਗਿਆ ਬਵੰਜਾ ਹਜ਼ਾਰ ਦੇ ਦਾਂਗੇ।
ਲਓ ਜੀ ਬਵੰਜਾ ਹਜ਼ਾਰ ਦੀ। ਤੁਹਾਨੂੰ ਵੀ ਪਤਾ ਪੰਜਾਹ ਸੱਠ ਵਾਲਾ ਭਾਅ ਹੁਣ ਨਾਰਮਲ ਭਾਅ, ਕਿਉਂਕਿ ਤੋਕੜਾਂ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਵਿਕਦੀਆਂ, ਪੰਜਾਹ ਸੱਠ ਹਜ਼ਾਰ ਦੀ ਤਾਂ ਨਾਰਮਲ ਵੱਛੀ ਆਉਂਦੀ ਆ।
ਬੱਚੀ ਬਹੁਤ ਬੱਚੀ ਉਵੇਂ ਬਹੁਤ ਚੰਗੀ ਆ, ਕੱਦ ਵਜਨ ਊਂ ਠੀਕ ਸੀਗਾ, ਸਾਰਾ ਸਾਰਾ ਕੁਝ ਚੰਗਾ, ਥਣ ਥੁਣ ਬਹੁਤ ਚੰਗਾ।
ਹੂੰ ਹਾਂ ਹੂੰ ਆ ਤਿੰਨ ਨੰਬਰ ਡੱਬੀ।
ਇਹ ਵੀਰੇ ਪਲੂਣ ਬੱਚੀ ਹੁੰਦੀ ਆ।
ਦੋਸਤੋ, ਜੇ ਕਿਸੇ ਨੇ ਪਹਿਲਣ ਵਾਲਾ ਵੱਟਾ ਲੈਣਾ, ਪਹਿਲਣ ਵਾਲੀ ਠਰਕ ਹੋਵੇ ਕਿ ਪਲੂਣ ਹੀ ਲੈਣੀ ਅਸੀਂ, ਤਾਂ ਤਿੰਨ ਨੰਬਰ ਡੱਬੇ ਪ੍ਰਿੰਟ 'ਚ ਪਲੂਣ ਵੱਛੀ, ਪਹਿਲਾ ਸੂਆ, ਨਵਾਂ ਹਾਣ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਚਮਕ ਦਮਕ ਪਿੰਡੇ 'ਚ ਫੁੱਲ ਹੀ ਆ। ਸਮਾਂ ਰਾਜੇ?
ਸਮਾਂ ਵੀਰੇ ਲੈ ਜਾਊ ਪੰਜ ਚਾਰ ਦਿਨ।
ਪੰਜ ਚਾਰ ਦਿਨ ਲੈ ਜੂਗੀ ਅਜੇ, ਪੰਜਾਂ ਦਿਨਾਂ ਨੂੰ ਸੂਪੇ, ਚਾਰਾਂ ਨੂੰ ਸੂਪੇ, ਡੱਬੀ ਵੱਛੀ ਪ੍ਰਿੰਟ ਵਾਲੀ, ਪਹਿਲਾ ਸੂਆ।
ਕੱਲ੍ਹ ਦੀ ਤੁਰੀ ਆ, ਆ ਭਲਾ ਭਲਾ ਪਾਉਣ ਲੱਗੀ, ਕੱਲ੍ਹ ਦੀ ਤੁਰੀ ਆ।
ਹੂੰ ਦੋਸਤੋ, ਕੱਲ੍ਹ ਕਦੀ ਬਾਈ ਕਹਿੰਦਾ ਲੇਵਾ ਪੱਟਣਾ ਸਟਾਰਟ ਕੀਤਾ ਨੇ, ਆਪਾਂ ਲਾਈਆਂ ਸਿੱਟਣ ਲੱਗ ਗਈ। ਇਹ ਤੁਹਾਨੂੰ ਪਤਾ ਹੀ ਆ ਗੱਭਣ ਪਸ਼ੂ ਪਾ ਜਾਂਦਾ ਹੁੰਦਾ, ਨਾਰਮਲ ਗੱਲ ਆ, ਕੋਈ ਵੱਡੀ ਗੱਲ ਨਹੀਂ।
ਐ ਘੋੜੇ ਵਰਗੀ ਆ,
ਹਾਂ, ਪਲੂਣ ਵੱਛੀ ਹੈ, ਨਰੋਈ ਨਿੱਗਰ ਫੁੱਲ ਹੈ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ।
ਵਜਨ ਵਜਨ ਬਹੁਤ ਭੈੜਾ।
ਹਾਂ, ਚਮਕ ਦਮਕ ਵਾਲੀ ਵੱਛੀ ਆ, ਥਣ ਵੀ ਹੱਥ ਦੀ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਵਾਧੂ ਫੋਟ ਛਾਂਗ ਨਹੀਂ।
ਉਹ ਮੈਂ ਪਲੂਣ ਵਾਲਾ ਕੰਮ ਨਹੀਂ, ਲੱਤਾਂ ਛੱਡਣ ਵਾਲਾ ਕੰਮ ਨਹੀਂ, ਠੰਡੀ ਬਹੁਤ ਆ।
ਹਾਂ, ਉਵੇਂ ਕੋਈ ਢਾਂਡੀ ਪੁਣਾ ਜਾਂ ਨਹੀਂ ਕਰਦੀ, ਜਿੱਥੇ ਮਰਜ਼ੀ ਖੜਾ ਲਏ ਅਗਲਾ।
ਪਰ ਦਾ ਮਾੜਾ ਦੁੱਧ ਵੀਰੇ ਪਲੂਣ ਆ, ਕੀ ਕਹਿ ਸਕਦੇ ਆ।
ਦੁੱਧ ਕਿੰਨਾ ਕੱਢ ਜੂ? ਹਾਂ, ਸਿਹਤ ਮਾਰਦੀ ਮਖਿਆਲ ਜਮਾਂ।
ਆਪਾਂ ਤੇ ਆਉਂਦਾ।
ਫੇਰ ਵੀ ਦੋਸਤੋ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਇਹਨਾਂ ਦਾ ਨਾਰਮਲ ਪਿਆ ਜੂਗੀ।
ਇੰਨਾ ਦਾ ਦੂਰ
ਬਾਕੀ ਅੱਗੇ ਤੁਹਾਡੀ ਸੇਵਾ ਭਰਾਵੋ, ਉਹੀ ਪਸ਼ੂ ਚੰਗੀ ਸੇਵਾ ਵਾਲੇ ਘਰੇ ਖੜਾ ਹੋਵੇ, ਅਗਲਾ ਦੋ ਕਿਲੋ ਦਾਣਾ ਵੱਧ ਪਾਉਂਦਾ ਹੋਵੇ, ਅਗਲੇ ਦੇ ਘਰੇ ਦੋ ਤਿੰਨ ਕਿਲੋ ਦੁੱਧ ਵੱਧ ਪਿਆ ਆਂਦਾ। ਉਹੀ ਮਾੜੇ ਘਰੇ ਪਸ਼ੂ ਖੜਾ ਹੋਵੇ, ਜਿਹਨੇ ਸੁੱਕੀ ਤੂੜੀ ਪਾਉਣੀ ਆ, ਉਹ ਜਿਹਦੇ ਘਰੇ ਸੱਤ ਅੱਠ ਕਿਲੋ ਦੁੱਧ ਰਹਿ ਜਾਂਦਾ, ਕਿਉਂਕਿ ਦੁੱਧ ਦੇਣਾ ਸੇਵਾ ਨੇ। ਕਿੰਨੇ ਦੀ ਰਾਜੇ ਜਾਇਜ਼ ਆ ਭਾ?
ਮੇਰੇ ਮੁੱਲ ਦਾ ਅੱਸੀ ਪਚਾਸੀ ਜਿੰਨਾ ਮਰਜ਼ੀ ਦੇ ਜਾਈਏ, ਸੱਤਰ ਹਜ਼ਾਰ ਦਾ ਮਾਨਤਾਨ ਕਰ
ਸੱਤਰ ਚੋਂ ਬਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ, ਮੁੱਲ ਅੱਸੀ ਪਚਾਸੀ ਜਿੰਨਾ ਮਰਜ਼ੀ ਕਰਾ ਲਓ। ਸੋਲਾਂ ਸਤਾਰਾਂ ਤਾਂ ਨਾਰਮਲ ਪਿਆ ਜੂ, ਵੱਧ ਸੇਵਾ ਕਰ ਲੂ, ਜਾਤ ਵਾਲੀ ਵੱਛੀ ਹੋ ਸਕਦਾ ਦੋ ਕਿਲੋ ਵੱਧ ਪਿਆ ਜੇ, ਨਹੀਂ ਸੋਲਾਂ ਸਤਾਰਾਂ ਦਾ ਕਿਤੇ ਨਹੀਂ ਗਿਆ। ਡੱਬਾ ਪ੍ਰਿੰਟ ਆ, ਸਨੱਖ ਪੁਣਾ ਵੱਛੀ 'ਚ ਪੂਰਾ ਹੀ ਆ, ਬਾਕੀ ਊਂ ਵਜਨ ਵਜੂਦ ਬਹੁਤ ਆ, ਲੇਵੇ ਦੀ ਤਿਆਰੀ ਤੂਰੀ ਚੰਗੀ ਆ, ਕੁੱਲ ਮਿਲਾ ਕੇ ਚੰਗਾ ਜਾਨਵਰ ਆ। ਜਿਵੇਂ ਤੁਹਾਨੂੰ ਪਹਿਲਾਂ ਕਿਹਾ ਪੰਜਾਹ ਸੱਠ ਵਾਲਾ ਭਾਅ ਦਾ ਨਾਰਮਲ ਆ ਜਮਾਂ। ਜਾਤ ਕੁਆਲਿਟੀ ਵਾਲੀ ਲੈਣੀ ਵੱਛੀ ਤਾਂ ਦੀਆਂ ਗੱਲਾਂ ਉਦੋਂ।
ਬਾਈ। ਮੰਡੀ ਮੁੰਡੀ ਦਾ ਮੁੱਲ ਵੀ ਪਚਾਸੀ ਹਜ਼ਾਰ ਦੀ ਆ ਮੰਡੀ ਮੰਡੀ ਦੀ।
ਹਾਂ ਸਹੀ ਗੱਲ ਆ।
ਚਲ ਆਪਾਂ ਘਰੇ ਘਰੇ ਵੇਚੀ ਜਾਂਦੇ ਆ ਤੇ ਮੰਡੀ ਛੱਡੀ ਬੱਚੀ ਅੱਸੀ ਪਚਾਸੀ ਹਜ਼ਾਰ ਦੀ ਹੈ, ਉਹ ਰੰਗ ਆਵਾਜ਼ ਜਾਂਦੀ ਹੈ ਨਾ
ਹਾਂ ਹਾਂ ਹਾਂ, ਆਹ ਵੇਖੋ ਹੁਣ ਲੇਵਾ ਕਿੰਨਾ ਸੋਹਣਾ, ਕਿ ਲੱਤ ਚੱਕਦੀ ਨਹੀਂ ਸੀ, ਸੀਲ ਵਾਲੀ ਆ, ਧੱਕੇ ਨਾਲ ਚੱਕਣ ਵਾਲੀ ਗੱਲ ਸੀ। ਦਿਨ ਜ਼ਰੂਰ ਇਹਨੇ ਪੰਜ ਚਾਰ ਲੈ ਜਾਣੇ ਆ, ਜਿੱਦਣ ਤਿਆਰ ਹੋ ਗਈ ਸੋਹਣਾ ਲੇਵਾ ਤਿਆਰ ਕਰਕੇ ਸੋ ਬਵੰਜਾ ਹਜ਼ਾਰ ਦੀ ਦੇ ਦੇਣੀ ਅੱਜ ਜਮਾਂ ਜਾਇਜ਼ ਭਾ। ਪੰਤਾਲੀ ਹਜ਼ਾਰ ਦੀ ਤੋਕੜ ਗੱਭਣ, ਜਿਹਨੂੰ ਮਰਜ਼ੀ ਵੇਚ ਦਿਓ ਸਿਆਲੋ ਸਿਆਲ ਦੁੱਧ ਪੀ ਕੇ।
ਬਿਲਕੁਲ ਬਈ।
ਹਾਂ ਨਾਰਮਲ ਗੱਲ ਹੈ ਜਮਾਂ।
ਕੱਦ ਕੱਦ ਦਿਖਾ ਦੇ ਪਤਾ, ਛੋਟੀਆਂ ਨਹੀਂ ਬੜਾ ਤਿੰਨੇ ਹੀ ਕੱਦ ਵਾਲੇ ਆ।
ਹਾਂ ਹਾਈਟ ਪੂਰੀ ਆ। ਹਾਂ ਤਿੰਨੇ ਕੱਦ ਵਾਲੀਆਂ, ਜੇ ਕਿਸੇ ਨੇ ਵੱਧ ਦੁੱਧ ਵਾਲੀ ਲੈਣੀ ਹੈ ਯਾਰ, ਆਹ ਜਾਨਵਰ ਪੂਰਾ ਚੰਗਾ, ਮਗਰ ਵੀ ਬੱਚਾ ਵੱਛੀ ਆ, ਥਣਾਂ ਦੀ ਵੀ ਸਾਫ ਸੁਥਰੀ ਆ, ਮੋਟਾ ਮੋਟਾ ਥਣ ਆ, ਹੈ ਦੂਜਾ ਸੂਆ ਗਰੰਟੀ ਆ, ਕੋਈ ਤੀਜਾ ਸੂਆ ਕਹਿ ਦੇ ਨਾ ਮੇਰੀ ਜ਼ਿੰਮੇਵਾਰੀ ਹੋਊਗੀ। ਨਵਾਂ ਹਾਣ ਦੂਜਾ ਸੂਆ ਵੱਛੀ ਆ ਤੇ ਮਗਰ ਵੀ ਵੱਛੀ ਆ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ, ਬੱਚੇ ਦੀ ਸੇਵਾ ਕਰ ਲਓਗੇ। ਬਾਈਆਂ ਚੌਵੀਆਂ ਮਹੀਨਿਆਂ ਦੀਆਂ ਖੀਰੀਆਂ ਵੱਛੀਆਂ ਸੂ ਪੈਂਦੀਆਂ ਤੇ ਬਾਰਾਂ ਕਿਲੋ ਬੌਲੀ ਅੱਜ ਦੀ ਸੂਈ ਥੱਲੇ ਬਾਈ ਕਹਿੰਦਾ ਚਵਾ ਦੂੰ ਮੈਂ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ ਜੇ ਰਾਹ ਪਈ ਆ। ਬਿਲਕੁਲ ਜਾਇਜ਼ ਭਾ, ਫੁੱਲ ਚੰਗੀਆਂ ਤਿੰਨ ਵਹਿੜਾਂ। ਸਤਿ ਸ਼੍ਰੀ ਅਕਾਲ।